ਸਰਕਾਰੀ ਮਿਡਲ ਸਮਾਰਟ ਸਕੂਲ ਚੂਹੜਪੁਰ ਝਾਰ ਸਾਹਿਬ ਲੁਧਿਆਣਾ ਦੇ ਇਸ ਸਕੂਲ ਨੂੰ ਦੋਹਰਾ ਮਾਣ ਪ੍ਰਾਪਤ ਹੋਇਆ ਹੈ, ਕਿਉਂਕਿ ਪਹਿਲਾਂ ਇਸ ਸਕੂਲ ਨੂੰ ਸਰਵੋਤਮ ਸਕੂਲ ਦਾ ਅਵਾਰਡ ਮਿਲਿਆ ਸੀ, ਤਾਂ ਹੁਣ ਸਾਲ 2024-25 ਦੇ ਰਿਜ਼ਲਟਾਂ ਨੇ ਬਿਲਕੁਲ ਧੱਕ ਪਾ ਦਿੱਤੀ, ਕਿਉਂਕਿ ਬਿਲਕੁਲ ਸ਼ਾਨਦਾਰ ਨਤੀਜੇ ਆਏ ਨੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸਕੂਲ ਦੇ ਅਧਿਆਪਕਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਅਧਿਆਪਕਾਂ ਦੀ ਸਖਤ ਮਿਹਨਤ ਅਤੇ ਵਿਦਿਆਰਥੀਆਂ ਦੀ ਲਗਨ ਦੇ ਨਾਲ ਹੀ ਹੋਇਆ ਹੈ ਅਤੇ ਉਹਨਾਂ ਨੇ ਉੱਥੇ ਹੀ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਸਕੂਲ ਨੂੰ ਵੱਧ ਤੋਂ ਵੱਧ ਜਿਹੜਾ ਆ ਇਸ ਨੂੰ ਪ੍ਰਮੋਟ ਕੀਤਾ ਜਾਵੇ, ਕੁਝ ਹਜੇ ਵੀ ਕਮੀਆਂ ਨੇ ਉਸ ਨੂੰ ਪੂਰਾ ਕੀਤਾ ਜਾਵੇ ਅਤੇ ਉੱਥੇ ਹੀ ਉਹਨਾਂ ਨੇ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸਖਤ ਮਿਹਨਤ ਦੀ ਸ਼ਲਾਘਾ ਕੀਤੀ। ਤਾਂ ਇਸ ਮੌਕੇ ਤੇ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੈਸਮੀਨ।
ਸਕੂਲ 'ਚ ਅੱਜ ਪੀਟੀਐਮ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਮਿਡਲ ਸਕੂਲ ਚੂਹੜਪੁਰ ਝਾੜ ਸਾਹਿਬ ਵਿੱਚ ਪੜ੍ਹਦੀ ਹਾਂ। ਇਸ ਸਕੂਲ ਵਿੱਚ ਛੇਵੀਂ, ਸੱਤਵੀਂ, ਅੱਠਵੀਂ ਜਮਾਤ ਵੀ ਹੈ ਅਤੇ ਇਸ ਸਕੂਲ ਵਿੱਚ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਅਤੇ ਇਸ ਸਕੂਲ ਵਿੱਚ ਪਲੇਗਰਾਊਂਡ ਵੀ ਹੈ, ਕੰਪਿਊਟਰ ਲੈਬ ਵੀ ਹੈ ਅਤੇ ਲਾਇਬ੍ਰੇਰੀ ਵੀ ਹੈ। ਅਸੀਂ ਕਬੱਡੀ ਵਿੱਚ ਬਲਾਕ 'ਚ ਵੀ ਗਏ ਹਾਂ ਅਤੇ ਜ਼ਿਲ੍ਹੇ 'ਚ ਵੀ ਗਏ ਹਾਂ ਅਤੇ ਅਸੀਂ ਪੁਜੀਸ਼ਨ ਵੀ ਪ੍ਰਾਪਤ ਕੀਤੀ ਹੈ ਅਤੇ ਅਸੀਂ ਕਈ ਕੰਪੀਟੀਸ਼ਨਾਂ 'ਚ ਵੀ ਜਾਂਦੇ ਹਾਂ ਅਤੇ ਇਸ ਸਕੂਲ ਵਿੱਚ ਅਧਿਆਪਕ ਵੀ ਬਹੁਤ ਵਧੀਆ ਹਨ ਅਤੇ ਅੱਜ ਇਸ ਸਕੂਲ ਵਿੱਚ ਪੀਟੀਐਮ ਹੈ ਅਤੇ ਇਸ ਸਕੂਲ ਵਿੱਚ ਹੋਰ ਵੀ ਵਿਦਿਆਰਥੀ ਅਸੀਂ ਲੈ ਕੇ ਆਉਂਦੇ ਹਾਂ ਅਤੇ ਹੋਰ ਵੀ ਵਿਦਿਆਰਥੀ ਬਹੁਤ ਵਧੀਆ ਕੰਪੀਟੀਸ਼ਨਾਂ 'ਚ ਭਾਗ ਲੈਂਦੇ ਨੇ ਅਤੇ ਅਸੀਂ ਉਸ ਕੰਪੀਟੀਸ਼ਨਾਂ ਵਿੱਚੋਂ ਪੁਜੀਸ਼ਨਾਂ ਵੀ ਹਾਸਲ ਕੀਤੀਆਂ ਹਨ, ਸੈਕਿੰਡ ਪੁਜੀਸ਼ਨ ਵੀ ਹਾਸਲ ਕੀਤੀ ਹੈ। ਇਸ ਸਕੂਲ ਵਿੱਚ ਹੋਰ ਤੋਂ ਹੋਰ ਵਿਦਿਆਰਥੀ ਲਗਾਉਣੇ ਚਾਹੀਦੇ ਹਨ ਅਤੇ ਆਪਣੇ ਵਿਦਿਆਰਥੀਆਂ ਨੂੰ ਇਸ ਸਕੂਲ ਵਿੱਚ ਲਿਆਂਦਾ ਜਾਏ। ਅਤੇ ਧੰਨਵਾਦ।
SS master Surjit Singh X ਜੀ ਰਿਟਾਇਰ ਹੋਏ ਸੀ ਸਾਲ। ਅਸੀਂ ਇਸ ਸਕੂਲ ਨੂੰ ਬਹੁਤ ਹੀ ਭਾਗਾਂ ਨਾਲ ਸ਼ਾਲੀ ਸਮਝਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਐਡਾ ਬੜਾ ਮਾਣ, ਸਾਨੂੰ ਇਸ ਝਾੜ ਸਾਹਿਬ ਦੀ ਧਰਤੀ ਤੇ ਸ੍ਰੀ ਗੋਬਿੰਦ ਕੋਟ ਕੋਟ ਨਮਸਕਾਰ ਕਰਦੇ ਹਾਂ ਤੇ ਇਸ ਗੁਰਦੁਆਰਾ ਸਾਹਿਬ ਨੂੰ ਤੇ ਸੰਤ ਬਾਬਾ ਪਿਆਰਾ ਸਿੰਘ ਜੀ, ਜਿਨ੍ਹਾਂ ਦੀ ਇਹ ਚਰਨ ਛੋਹ ਧਰਤੀ ਹੈ, ਇਸ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡੇ ਸਕੂਲ ਦਾ ਮਾਣ ਜਿਹੜਾ ਹੈ ਸਰਕਾਰ ਵੱਲੋਂ ਬਹੁਤ ਵਧਾਇਆ ਗਿਆ ਹੈ। ਅਸੀਂ ਵੀ ਆਪਣਾ ਪੁਰਜ਼ੋਰ ਜਿਹੜਾ ਜ਼ੋਰ ਹੈ ਉਹ ਅਸੀਂ ਸਰਕਾਰ ਦੇ ਨਾਲ ਚੱਲ ਕੇ, ਉਹਨਾਂ ਦੀਆਂ ਗ੍ਰਾਂਟਾਂ ਵਰਤ ਕੇ, ਪਿੰਡ ਵਾਲਿਆਂ ਦਾ ਸਹਿਯੋਗ ਲੈ ਕੇ ਅਸੀਂ ਬਹੁਤ ਹੀ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਜਿੰਨਾ ਸਾਡੇ ਕੋਲੋਂ ਜ਼ੋਰ ਲੱਗਿਆ, ਸਾਡੇ ਅਧਿਆਪਕ ਸਾਥੀਆਂ ਨੇ, ਸਾਡੀ ਟੀਮ ਨੇ ਸਾਂਝੇ ਹੋ ਕੇ ਬਹੁਤ ਹੀ ਆਪਣੀ ਮਿਹਨਤ ਦੇ ਸਦਕਾ ਇਸ ਸਕੂਲ ਨੂੰ 23-24 ਦੇ ਸੈਸ਼ਨ ਦੇ ਵਿੱਚ ਮਿਡਲ ਸਕੂਲਾਂ ਦੇ ਵਿੱਚੋਂ ਬੈਸਟ ਸਕੂਲ ਜਿਹੜਾ ਹੈ ਉਹ ਲਿਆਉਣ ਦਾ ਉਪਰਾਲਾ ਕੀਤਾ ਤੇ ਸਰਕਾਰ ਨੇ ਸਾਡਾ ਇਸ ਉਪਰਾਲੇ ਨੂੰ ਅੱਗੇ ਸਹਿਯੋਗ ਦਿੱਤਾ ਤੇ ਸਾਡੇ ਸਕੂਲ ਨੂੰ ਜਿਹੜਾ ਹੈ 23-24 ਦਾ ਜਿਹੜਾ ਹੈ ਮਿਡਲ ਸਕੂਲਾਂ ਦੇ ਵਿੱਚੋਂ ਬੈਸਟ ਅਵਾਰਡ ਜਿਹੜਾ ਹੈ ਉਹ ਮਿਲਿਆ ਹੈ। ਅਸੀਂ ਰਿਣੀ ਹਾਂ ਸਰਕਾਰ ਦੇ, ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਧੰਨਵਾਦੀ ਹਾਂ ਅਸੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਧਰਤੀ ਝਾੜ ਸਾਹਿਬ ਦੀ ਪਵਿੱਤਰ, ਉਹਨਾਂ ਨੂੰ ਅਸੀਂ ਕੋਟ ਕੋਟ
ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਇਹ ਸਾਨੂੰ ਉਦਮ ਦਿੱਤਾ ਇਹ ਸੇਵਾ ਕਰਨ ਦਾ। ਇਸ ਸਕੂਲ ਨੂੰ ਅਸੀਂ ਨਵਾਂ ਸਕੂਲ ਜਿਹੜਾ ਹੈ 15 ਅਗਸਤ 10 ਦੇ ਵਿੱਚ ਜਿਹੜਾ ਹੈ ਸ਼ੁਰੂ ਕੀਤਾ ਤੇ ਇਸ ਨਵੀਂ ਜਗ੍ਹਾ ਲੈ ਕੇ ਸਰਕਾਰ ਵੱਲੋਂ ਸਾਡੇ ਪਿੰਡ ਦੇ ਭਗਵੰਤੇ ਸੱਜਣਾਂ ਦੇ, NRI ਵੀਰਾਂ ਦਾ ਸਹਿਯੋਗ ਲੈ ਕੇ ਸਾਰਾ ਜਿਹੜਾ ਹੈ ਇਹ ਉਪਰਾਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਇਹ ਸਾਰੀ ਬਿਲਡਿੰਗ ਹੈ ਉਹ ਖੜ੍ਹੀ ਕੀਤੀ ਗਈ। ਤਾਂ ਇਸ ਦੇ ਵਿੱਚ ਅਸੀਂ ਇੱਕ ਵੈਨ ਜਿਹੜੀ ਹੈ ਉਹ ਫ੍ਰੀ ਸੇਵਾ ਬੱਚਿਆਂ ਦੇ ਲਿਆਉਣ ਵਾਸਤੇ ਛੇ ਪਿੰਡਾਂ ਦੇ ਵਿੱਚੋਂ ਸ਼ੁਰੂ ਕੀਤੀ, ਜਿਹਦਾ ਅਸੀਂ 10 ਤੋਂ ਲੈ ਕੇ ਅੱਜ ਤੱਕ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ, ਜਿਸ ਦੇ ਵਿੱਚ ਸਾਡੇ ਟੀਚਰ ਸਾਹਿਬਾਨ ਨੇ ਸਹਿਯੋਗ ਦਿੱਤਾ ਪੂਰਾ ਤੇ ਨਾਲ ਅਸੀਂ ਪਿੰਡ ਨਗਰ ਨਿਵਾਸੀਆਂ ਦਾ ਸਹਿਯੋਗ ਦਿੱਤਾ। ਸਾਨੂੰ ਨਗਰ ਪੰਚਾਇਤ ਜਿੰਨੀਆਂ ਵੀ ਹੁਣ ਤੱਕ ਆਈਆਂ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ, NRI ਵੀਰਾਂ ਨੇ ਸਹਿਯੋਗ ਦਿੱਤਾ। ਇਸ ਕਰਕੇ ਸਾਡੀ ਜਿਹੜੀ ਜਿੰਨੀਆਂ ਵੀ ਆ ਇਸ ਬੁਲੰਦੀਆਂ 'ਤੇ ਅਸੀਂ ਪਹੁੰਚੇ ਹਾਂ, ਇਸ ਨਗਰ ਦੀ ਜਿਹੜੀ ਮਦਦ ਸਦਕਾ ਤੇ ਟੀਚਰਾਂ ਦੇ ਉਪਰਾਲੇ ਸਦਕਾ ਸਾਰੇ ਹੀ ਟੀਮ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਕੰਮ ਕੀਤਾ, ਜਿਨ੍ਹਾਂ ਦਾ ਮੈਂ ਆਪਣੇ ਸਮੇਂ ਦੇ ਵਿੱਚ ਵੀ ਰਿਣੀ ਹਾਂ ਇਹਨਾਂ ਟੀਚਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ। ਮੈਨੂੰ ਕਦੇ ਵੀ ਕਹਿਣ ਦੀ ਲੋੜ ਨਹੀਂ ਪਈ। ਇੰਚਾਰਜ ਹੋਣ ਦੇ ਨਾਤੇ ਸਾਨੂੰ ਹਰ ਵੇਲੇ ਤਤਪਰ ਰਹਿੰਦੇ ਸੀ। ਜੋ ਗੱਲ ਕਹੀ ਉਹੀ ਮੰਨੀ, ਇੱਕ ਨੇ ਕਹੀ ਦੂਜੇ ਨੇ ਮੰਨੀ, ਸਾਰਿਆਂ ਨੇ ਹੀ ਬਹੁਤ ਵਧੀਆ ਸਹਿਯੋਗ ਦਿੱਤਾ। ਇਸ ਕਰਕੇ ਅਸੀਂ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਚਰਨ ਛੋਹ ਧਰਤੀ ਤੇ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਟ ਕੋਟ ਨਮਸਕਾਰ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਸਾਰੇ ਹੀ ਰਲ ਕੇ ਇਸੇ ਤਰ੍ਹਾਂ ਹੁਣ ਇਹ ਜਿਹੜਾ ਅੱਜ ਦਾ ਦਿਨ ਹੈ, PTM, parents teacher meeting ਅੱਜ ਹੈਗੀ ਹੈ ਸਰ, ਰੱਖੀ ਗਈ ਹੈ ਸਰਕਾਰ ਵੱਲੋਂ। ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਬੱਚਿਆਂ ਦੇ ਮਾਪਿਆਂ ਦੇ ਨਾਲ ਰੂਬਰੂ ਹੋਣ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਬੱਚਿਆਂ ਦੇ ਕਾਰਜਗੁਜ਼ਾਰੀ ਬਾਰੇ ਦੱਸਾਂਗੇ ਤੇ ਅਸੀਂ ਅਗਲੇ ਪਲਾਨ ਬਾਰੇ ਜੋ ਸਾਡੇ ਇਸ ਨਵੇਂ ਸੈਸ਼ਨ ਦੇ ਵਿੱਚ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਬੱਚਿਆਂ ਦਾ, ਅੱਜ ਅਸੀਂ ਰਿਜ਼ਲਟ ਕੱਢ ਰਹੇ ਹਾਂ। ਬਹੁਤ ਭਾਗਾਸ਼ਾਲੀ ਦਿਨ ਹੈ ਕਿ ਬੱਚਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਸਮੇਂ ਦੇ ਉੱਤੇ ਉਹਨਾਂ ਨੂੰ ਫਸਟ ਸੈਕਿੰਡ ਪੋਜੀਸ਼ਨਾਂ ਲੈਂਦੇ ਆ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਉਤਸ਼ਾਹਿਤ ਕੀਤਾ ਜਾਂਦਾ ਹੈ ਤੇ ਇਸ ਕਰਕੇ ਉਹਨਾਂ ਬੱਚਿਆਂ ਦਾ ਮਾਣ ਜਿਹੜਾ ਹੈ ਉਹ ਵੱਧਦਾ ਹੈ ਤੇ ਇਸ ਲਈ ਅਸੀਂ ਅੱਗੇ ਵਾਸਤੇ ਵੀ ਇਹ ਸਾਰੇ ਉਪਰਾਲੇ ਕਰਦੇ ਰਹਾਂਗੇ। ਅਸੀਂ ਆਪਣੇ ਸਕੂਲ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਦੇ ਲਈ ਹਰ ਕੋਸ਼ਿਸ਼ ਕਰਦੇ ਰਹਾਂਗੇ ਤੇ ਸਾਡਾ ਵੀ ਹੁਣ ਸਾਰੇ ਸਟਾਫ ਦੇ ਨਾਲ ਰਲ ਮਿਲ ਕੇ ਹੋਰ ਸਹਿਯੋਗ ਪਾਵਾਂਗੇ। ਜਿੰਨਾ ਵੀ ਸਾਡੇ ਕੋਲ ਹੋ ਸਕਿਆ, ਅਸੀਂ ਇਸ ਪਿੰਡ ਲਈ, ਇਸ ਸਕੂਲ ਲਈ ਕਰਾਂਗੇ। ਅਸੀਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਬੱਸ ਸੇਵਾ ਚੱਲਦੀ ਹੈ, ਸਾਨੂੰ ਵੀ ਸਰਕਾਰ ਵੱਲੋਂ ਇੱਕ ਬੱਸ ਸੇਵਾ ਦੀ ਜਿਹੜਾ ਹੈ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਬੱਸ ਸੇਵਾ ਸਾਡੇ ਸਕੂਲ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਇਸ ਨੂੰ ਹੋਰ ਅੱਗੇ ਲੈ ਸਕੀਏ। ਅਸੀਂ ਇਸ ਨੂੰ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਸਕੂਲ ਹੈ, ਉਹ ਪ੍ਰਮੋਟ ਵੀ ਕੀਤਾ ਜਾਵੇ, ਅੱਗੇ ਵਾਸਤੇ ਸਾਨੂੰ ਇਸ ਦੇ ਵਿੱਚ ਵਾਧਾ ਕੀਤਾ ਜਾਵੇ, ਤਾਂ ਕਿ ਜਿਹੜਾ ਲੜਕੀਆਂ ਨੂੰ ਦੂਰ ਜਾਣ ਦੀ ਲੋੜ ਨਾ ਪਵੇ। ਇਸ ਕਰਕੇ ਅਸੀਂ ਸਾਰੇ ਹੀ ਸਰਕਾਰ ਦਾ, ਨਗਰ ਨਿਵਾਸੀਆਂ ਦਾ, NRI ਵੀਰਾਂ ਦਾ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਕੀਤ ਸਿੰਘ ਹੈ। ਮੈਂ ਇਸ ਸਕੂਲ 'ਚ ਸਾਇੰਸ ਮਾਸਟਰ ਵਜੋਂ ਆਪਣੀ ਸੇਵਾ ਨਿਭਾ ਰਿਹਾ।
ਅੱਜ ਸਕੂਲ ਦੇ ਵਿੱਚ ਪੀਟੀਐਮ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਪੀਟੀਐਮ, ਪੇਰੈਂਟ ਟੀਚਰ ਮੀਟਿੰਗ ਜੋ ਹੈ, ਸਰਕਾਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇਸ ਵਿੱਚ ਅੱਜ ਜਿਵੇਂ ਅੱਜ ਬੱਚਿਆਂ ਦਾ ਰਿਜ਼ਲਟ ਹੈ, ਨਵਾਂ ਸੈਸ਼ਨ ਸ਼ੁਰੂ ਹੋ ਰਿਹਾ ਹੈ ਤੇ ਵੱਧ ਤੋਂ ਵੱਧ ਬੱਚੇ ਹੁਣ ਪਾਸ ਹੋ ਕੇ ਤੇ ਅਗਲੀ ਕਲਾਸਾਂ 'ਚ ਜਾਣਗੇ ਤੇ ਅਸੀਂ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਸਾਡੇ ਸਕੂਲ 'ਚ ਆਉਣ ਤੇ ਦਾਖਲਾ ਲੈਣ, ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਲਾਭ ਲੈ ਸਕਣ।
ਸਕੂਲ ਦੇ ਵਿੱਚ ਕੀ ਫੈਸਿਲਿਟੀਆਂ ਨੇ ਜੋ ਆਪਣੇ ਬੱਚੇ ਦਾਖਲਾ ਕਰਾਉਣ ਸਕੂਲ ਦੇ ਵਿੱਚ?
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜੋ ਬੱਚੇ ਹੈ ਬਾਹਰ ਤੋਂ ਲਿਆ ਰਹੇ ਹਾਂ, ਹੋਰ ਪਿੰਡਾਂ ਤੋਂ ਲਿਆਉਂਦੇ ਹਾਂ, ਉਹਨਾਂ ਵਾਸਤੇ ਇੱਕ ਵੈਨ ਚਲਾਈ ਹੋਈ ਹੈ, ਜੋ ਸੇਵਾ ਸਾਡੇ ਟੀਚਰਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਉਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਂਦਾ ਹੈ ਅਤੇ ਉਹ ਸਾਡੇ ਕੋਲ ਪਿਛਲੇ ਸੰਨ 2010 ਤੋਂ ਚੱਲ ਰਹੀ ਹੈ। ਅਤੇ ਅਸੀਂ ਕਹਿੰਦੇ ਹਾਂ, ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਇਸ ਸੇਵਾ ਵਿੱਚ ਜੋ ਅਸੀਂ ਫ੍ਰੀ ਬੱਚਿਆਂ ਨੂੰ ਸੇਵਾ ਦੇ ਰਹੇ ਹਾਂ, ਉਹ ਵੀ ਸਾਨੂੰ ਪ੍ਰੋਵਾਈਡ ਕਰੇ, ਕੋਈ ਨਾ ਕੋਈ ਬੱਸ ਦੀ ਸੇਵਾ ਸਾਨੂੰ ਪ੍ਰੋਵਾਈਡ ਕਰੇ ਸਰਕਾਰ, ਤਾਂ ਜੋ ਅਸੀਂ ਹੋਰ ਆਪਣੇ ਸਕੂਲ ਨੂੰ ਵਧੀਆ ਚਲਾ ਸਕੀਏ ਅਤੇ ਹੋਰ ਬੱਚੇ ਦੂਜੇ ਪਿੰਡਾਂ ਤੋਂ ਲਿਆ ਸਕੀਏ।
ਨਵੇਂ ਸੈਸ਼ਨ ਨੂੰ ਲੈ ਕੇ ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਵੇਂ ਸੈਸ਼ਨ ਨੂੰ ਲੈ ਕੇ ਅਸੀਂ ਆਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਮਾਪੇ ਹੈ, ਉਹ ਸਾਡੇ ਸਕੂਲ 'ਚ ਪਹਿਲਾਂ ਆਉਣ, ਸਹੂਲਤਾਂ ਦੇਖਣ, ਉਸ ਹਿਸਾਬ ਨਾਲ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਉਹਨਾਂ ਦਾ ਦਾਖਲਾ ਕਰਵਾਉਣ ਸਾਡੇ ਸਕੂਲ ਵਿੱਚ, ਤਾਂ ਜੋ ਸਾਡੀ ਸਟਰੈਂਥ ਵੱਧ ਸਕੇ ਔਰ ਅਸੀਂ ਹੋਰ ਬਹੁਤ ਵਧੀਆ ਉਪਰਾਲੇ ਕਰਕੇ ਇਹਨਾਂ ਦੇ ਵੱਧ ਤੋਂ ਵੱਧ ਦਾਖਲਾ ਕਰਵਾ ਸਕੀਏ। ਅਤੇ ਅਸੀਂ ਧੰਨਵਾਦੀ ਹਾਂ ਸਰਕਾਰ ਦਾ, ਜਿਨ੍ਹਾਂ ਨੇ ਆਹ ਬਹੁਤ ਵਧੀਆ ਉਪਰਾਲਾ ਕੀਤਾ, ਅਤੇ ਉਸ ਤੋਂ ਬਾਅਦ 'ਚ ਅਸੀਂ ਧੰਨਵਾਦੀ ਹਾਂ ਪਿੰਡ ਦੇ ਪਤਵੰਤੇ ਸੱਜਣਾਂ ਦਾ, ਪੰਚਾਇਤ ਦਾ, ਜਿਨ੍ਹਾਂ ਨੇ ਕਿ ਸਾਨੂੰ ਇੰਨਾ ਵਧੀਆ ਸਹਿਯੋਗ ਦਿੱਤਾ ਹੈ। ਗਰਾਊਂਡ ਵੀ ਉਹਨਾਂ ਵੱਲੋਂ ਸਾਨੂੰ ਦਿੱਤਾ ਗਿਆ ਹੈ। ਸਕੂਲ ਨੂੰ ਬਹੁਤ ਬਿਹਤਰੀ ਲਈ ਵੱਧ ਤੋਂ ਵੱਧ ਡੋਨੇਸ਼ਨ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਅੱਗੇ ਤੋਂ ਸਾਨੂੰ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ, ਤਾਂ ਜੋ ਅਸੀਂ ਹੋਰ ਵਧੀਆ ਕਰ ਸਕੀਏ।